ਟੋਡੀ ਰਾਗ ਦੇ ਵਿੱਚ ਮਹਾਰਾਜ ਕਹਿੰਦੇ, ਸੰਗਤਾਂ ਨੂੰ ਕਹਿੰਦੇ ਵੀ ਭਾਈ ਜੇ ਨਾਮ ਜਪਦੇ ਹੋ ਨਾ ਤਾਂ ਚਾਰ ਵਸਤੂਆਂ ਦੀ ਪ੍ਰਾਪਤੀ ਹੁੰਦੀ ਹੈ। ਸੰਗਤਾਂ ਕਹਿੰਦੀਆਂ ਮਹਾਰਾਜ ਚਾਰ ਚੀਜ਼ਾਂ ਮਿਲਦੀਆਂ, ਕਿਹੜੀਆਂ ਕਿਹੜੀਆਂ ਮਿਲਦੀਆਂ ਮਹਾਰਾਜ? ਸਤਿਗੁਰ ਜੀ ਗੁਰਬਾਣੀ ਰਾਹੀਂ ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਣ। ਇਹ ਰਸਨਾ ਦੀ ਸਫਲਤਾ ਨਾਮ ਜਪਣ ਕਰਕੇ ਹੈ। ਜੇ ਨਾਮ ਜਪਦੇ ਆ ਪਹਿਲੀ ਵਸਤੂ ਦੀ ਪ੍ਰਾਪਤੀ ਹੁੰਦੀ ਹੈ, ਪਹਿਲਾਂ ਮਨ ਸ਼ਾਂਤ ਹੋ ਜਾਂਦਾ। ਇਹ ਸ਼ਾਂਤੀ ਨੂੰ ਲੱਭਣ ਵਾਸਤੇ ਦੁਨੀਆ ਪਤਾ ਨਹੀਂ ਕਿੰਨੇ ਕਿੰਨੇ, ਕੋਈ ਕਿੱਧਰ ਨੂੰ ਭੱਜਿਆ ਤੁਰਿਆ ਫਿਰਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ। ਇੱਕ ਪੰਜਾਹ ਪਰਸੈਂਟ ਲੋਕ ਕਹਿ ਰਹੇ ਵੀ ਰੱਬ ਹੈ ਹੀ ਨਹੀਂ, ਪੰਜਾਹ ਪਰਸੈਂਟ ਕਹਿ ਰੱਬ ਹੈ। ਇੱਕ ਬੰਦਾ ਕਹਿੰਦਾ ਨਾਮ ਜਪੋ, ਦੂਜਾ ਕਹਿੰਦਾ ਨਾਮ ਜਪਣ ਦੀ ਲੋੜ ਨਹੀਂ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਉਹੀ ਗੱਲ ਮੰਨਣੀ ਚਾਹੀਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਰਾਹੀਂ ਕਹਿੰਦੇ ਜੇ ਇਨਸਾਨ ਭਜਨ ਕਰਦਾ, ਨਾਮ ਜਪਦਾ, ਆਪਣੇ ਗੁਰੂ ਨਾਲ ਜੁੜਦਾ, ਰਸਨਾ ਦੀ ਸਫਲਤਾ ਨਾਮ ਦੇ ਨਾਲ ਆ, ਉਹਨੂੰ ਪਹਿਲੀ ਚੀਜ਼ ਕਿਹੜੀ ਮਿਲਦੀ ਹੈ? ਸ਼ਾਂਤ, ਸ਼ਾਂਤੀ। ਜਿਹੜਾ ਬੰਦਾ ਨਾਮ ਜਪਦਾ ਉਹਦਾ ਮਨ ਸ਼ਾਂਤ ਹੋ ਜਾਂਦਾ।